ਹੈਲੋ, ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ ਸਾਰਿਆਂ ਨੂੰ। ਤੇ ਅੱਜ ਦੀ ਮਾਰਨਿੰਗ ਆਪਣੀ ਜੱਸਾ ਜੀ ਨਾਲ ਹੋ ਗਈ ਆ। ਤੇ ਇਹ ਜੱਸਾ ਜੀ ਉਹੀ ਆ ਜਿਹੜਾ 10ਵੀਂ ਚੋਂ 10 ਵਾਰੀ ਫੇਲ ਹੋਇਆ ਤੇ 11ਵੀਂ ਵਾਰ ਓਪਨ ਭਰ ਕੇ ਦੀ ਰੀਵੇਅਰ ਇਹ ਉਹੀ ਜੱਸਾ ਵਾ, ਇਹਨੂੰ ਤੁਸੀਂ ਜਾਣਦੇ ਚੰਗੀ ਤਰ੍ਹਾਂ।
ਸਾਲਾ ਦਾ ਵੇ।
ਤੇ ਅੱਜ ਦੀ ਗੁੱਡ ਮਾਰਨਿੰਗ ਆਪਾਂ ਕਰਤੀ ਆ। ਚਲੋ ਦੇਖਦੇ ਹਾਂ ਕੀ ਬਣਦਾ। ਜੱਸਾ ਜਿਹੜਾ ਸਵੇਰ 5 ਵਜੇ ਉੱਠ ਕੇ ਗਰਾਊਂਡ ਜਾਂਦਾ ਤੇ 8 ਵਜੇ ਆ ਕੇ ਫੇਰ ਸੌ ਜਾਂਦਾ, ਫਿਰ 10 ਵਜੇ ਉੱਠਦਾ ਵਾ। ਇਹ ਉਹ ਜੱਸਾ।
ਹਾਂ, ਇਹ
ਹੁਣ ਤੁਹਾਨੂੰ ਨਾ ਕੁੜੀਆਂ ਵਾਂਗੂ ਤੁਰ ਕੇ ਦਿਖਾਊਗਾ। ਚੱਲ ਵੀ
ਜਾ ਜਾ ਸਾਲਾ ਨਾ ਹੋਵੇ।
ਚੱਲ, ਕੁੜੀਆਂ ਫੋਟੋ ਕਿਵੇਂ ਕਰਾਉਂਦੀਆਂ ਹੁੰਦੀਆਂ?
ਜਾ ਜਾ। ਪਤਾ ਨਹੀਂ ਭਰਾਵਾ ਮੈਂ।
ਓ ਮਾਈ ਗॉड, ਇਹਨੂੰ ਨਹੀਂ ਪਤਾ। ਤੇ ਮੁੰਡੇ ਕਿਵੇਂ ਕਰਾਉਂਦੇ ਨੇ ਫੋਟੋ?
ਮੁੰਡੇ ਦਾ ਆਈ ਇਹ ਦੱਸ।
ਆਪਦਾ ਪੋਜ਼ ਦੱਸ ਫੋਟੋ ਕਰਾਉਣ ਵਾਲਾ ਕੋਈ। ਐ ਨਹੀਂ ਕੱਛਾ ਜੀਆਂ ਹੱਸੀ ਹੱਸੀ ਦੇ ਕੇ ਦੱਸੀ।
ਬਸ ਆਏ ਸਿੰਪਲ ਜੀ, ਬਸ ਐਂ ਵੀ ਤੇ ਮੈਂ ਖੜ ਗਈ ਖੜ ਗਈ।
ਇਹਦਾ ਪੋਜ਼ ਮੈਂ ਦਿਖਾਉਂ ਤੁਹਾਨੂੰ ਚੋਰੀ ਚੋਰੀ, ਕਿਹੜਾ ਪੋਜ਼ ਹੁੰਦਾ ਵਾ।
ਚੱਲ ਦਿਖਾ ਦੇ।
ਹੁਣ ਇਹ ਜਾਣ ਕੇ ਨਹੀਂ ਦਿਖਾਉਂਦਾ ਤੁਹਾਨੂੰ, ਸੰਗਦਾ ਵਾ।
ਸੰਗ ਹੀ ਲੱਗਦੀ ਆ।
ਚਲੋ ਕੋਈ ਨਹੀਂ, ਚੱਕੋ। ਸੋਹਣੇ ਬੁੱਗੇ, ਮੱਖਣ ਮਲਾਈ ਡੋਡੇ।
ਸਾਲਾ
ਓ ਜੀ ਸੋਹਣੇ ਮੁੰਡੇ, ਮੱਖਣ ਮਲਾਈ ਡੋਡੇ। ਇਹ ਚੱਲੇ ਆ ਆਪਣਾ, ਰੱਬ ਤੇਰਾ ਭਲਾ ਕਰੇ। ਕਿੱਥੇ ਚੱਲੇ?
ਆਪਾਂ ਕਿਤੇ ਵਿਹਲੇ ਬਸ, ਵਿਹਲੇ ਬਸ।
ਕਿਤੇ ਨਹੀਂ, ਜਾ ਕੇ ਪਤਾ ਲੱਗੂ ਕਿੱਥੇ ਚੱਲੇ ਆ। ਸਤਿ ਸ਼੍ਰੀ ਅਕਾਲ ਜੀ। ਚਾਹ ਬਣਾ ਲਈ ਆਪਾਂ ਤੇ ਨਾਲ ਹੈਗੀ ਆ ਪਕੌੜੀ
ਚਲੋ ਚਾਹ ਪੀਣੀ ਤੂੰ?
ਤੇ ਨਾਲ ਆਪਣੇ ਕੇ ਸੋਹਣੇ ਬੁੱਗੇ, ਮੱਖਣ ਮਲਾਈ।
ਚਾਹ ਪੀਣੀ? ਚਾਹ, ਚਾਹ ਪੀਣੀ?
ਤੇ ਆ ਤੁਹਾਨੂੰ ਇੱਕ ਚੀਜ਼ ਦਿਖਾਉਂਦਾ ਇੰਡੀਆ ਵਾਲਿਆਂ ਦੀ, ਪੰਜਾਬ ਦੀ ਆਪਣੇ ਦੀ। ਇੱਕ ਮਿੰਟ, ਆਹ ਦੇਖੋ, ਮੇਰੇ ਥੋੜਾ ਜਿਹਾ ਜ਼ਿਆਦਾ ਲੱਗਦਾ ਮੈਨੂੰ।
ਨਹੀਂ, ਮੇਰਾ ਤਾਂ ਬਾਵਾ ਜ਼ਿਆਦਾ ਆ।
ਡੌਲਾ ਵਾਲੀ ਵੇਂਦੇ ਭਰਾਵਾ, ਅਸੀਂ ਵੇਂਦੇ ਆ ਬਾਂਹ ਇਦਾਂ ਨਾ ਕਰ, ਸਿੱਧੀ ਕਰ ਵਾਲੀ ਐਂ ਕਰ। ਹਾਂ, ਇੱਥੋਂ ਤੱਕ ਚਿੱਟੀ ਆ ਤੇ ਥੱਲੇ ਥੱਲੇ ਕਾਲੀ ਆ।
ਉਹ ਟਕੀ ਰਹਿੰਦੀ ਨਾ ਇੱਥੇ ਤੱਕ।
ਅਸੀਂ ਤਾਂ ਇਹ ਵੇਂਦੇ ਸੀਗੇ। ਆਪਾਂ ਕਰਾਤੀ ਆ ਲੁੱਕ ਚੇਂਜ ਤੇ ਹੁਣ ਆਪਾਂ ਲੱਗਦੇ ਆ ਜੈਂਟਲਮੈਨ। ਤੇ ਆਪਣੇ ਕੋਲ ਭਾਂਜਾ ਜਸ਼ਨ ਭਾਂਜਾ, ਕਰਨ ਔਜਲੇ ਦਾ ਮਾਮਾ ਲੱਗਦਾ ਤੇ ਆਪਾਂ ਮਾਸੜ ਲੱਗਦੇ ਆ।
ਸਾਲ
ਕਰਨ ਔਜਲੇ ਨੇ ਕਿਹਾ ਸੀ ਇਹਨੂੰ, ਕਹਿੰਦਾ ਭਾਂਜਾ ਕਿਹਾ ਕਰ ਤੇ ਤੂੰ ਮੈਨੂੰ ਮਾਸੜ ਕਿਹਾ ਕਰ। ਇਹ ਆ ਜੀ ਆਪਾਂ ਇਹਦੇ ਲੱਗਦੇ ਆ ਮਾਸੜ ਤੇ ਆਪਣਾ ਲੱਗਦਾ ਭਾਂਜਾ। ਹੁਣ ਤੁਸੀਂ ਕਹੋਗੇ ਇਹ ਕਿੱਦਾਂ ਦਾ ਕੰਬੀਨੇਸ਼ਨ? ਇਹ ਸਾਡਾ ਆਪਣਾ ਹੀ ਕੰਬੀਨੇਸ਼ਨ ਆ ਭਾਈ, ਤੁਹਾਨੂੰ ਘੱਟ ਹੀ ਸਮਝ ਆਉਣੀ ਸਾਡੇ ਕੰਬੀਨੇਸ਼ਨ ਦੀ। ਤੇ ਇਹ ਮੇਰਾ ਭਾਂਜਾ ਤੇ ਮੇਰਾ ਮਾਸੜ ਆ ਜੀ।
ਆ ਲੜਾ ਵੀ ਲਵੀ ਦਾ
ਜਸ਼ਨ ਭਾਂਜੇ ਪਾਣੀ ਪਿਆ। ਇੱਥੇ ਰੱਖ, ਭਰ ਕੇ ਲਿਆ ਗਲਾਸ।
ਤੇ ਭਰਿਆ ਹੀ ਆ, ਦੇਖ ਤਾਂ ਸਹੀ ਗੌਰ ਨਾਲ।
ਇੰਨਾ ਥੱਲਾ ਲੱਗਿਆ ਮੈਲ ਤਾਂ ਥੱਲੇ ਵੇਖ ਕਿੰਨੀ ਲੱਗੀ। ਜਾ ਭੱਜ, ਭਰ ਕੇ ਲਿਆ ਗਲਾਸ।
ਜ਼ਿਆਦਾ ਪੀ ਲਾ। ਪੀ ਲਿਆ ਮਿੰਟ ਹੀ ਮਾਰਿਆ।
ਹੋਰ ਜਾ ਜਾ। ਇਹ ਹੁਣ ਅਪ੍ਰੈਲ ਤੇ ਪਾਣੀ ਲੈ ਕੇ ਆਊ ਜਸ਼ਨ ਭਾਂਜਾ। ਆਪਾਂ ਹੋ ਗਿਆ ਥੋੜੇ ਜਿਹੇ ਚੇਂਜ ਤੇ ਵਾਲ ਵੂਲ ਕਟਾ ਤੇ ਆਪਾਂ। ਇੱਥੇ ਰੱਖ ਦੇ ਭਾਂਜੇ। ਤੇ ਕੋਈ ਨਾ, ਘਰ ਦੀ ਖੇਤੀ ਆ ਜੂਗੀ ਫੇਰ।
ਆ
ਯਾਰ ਚੇਂਜ ਹੋਣਾ ਚਾਹੀਦਾ ਬੰਦੇ ਨੂੰ ਥੋੜੇ ਜਿਹੇ ਟਾਈਮ ਬਾਅਦ, ਤੇ ਨਹੀਂ ਤਾਂ ਫਿਰ ਸੇਵਾ 'ਚ ਜਾ ਕੇ ਬੰਦੇ ਦੀ ਸੁਭਾਅ ਬਣ ਜਾਂਦੀ ਹੈ।
ਆਪਾਂ ਉਹੀ ਰਹੀਦਾ, ਆਪਾਂ ਨੂੰ ਚੇਂਜ।
ਤੇ ਆਪਾਂ ਤਾਂ ਬਾਬੇ ਚੇਂਜ ਹੁੰਦੇ ਰਹਿੰਦੇ ਆ, ਜਿਹੜਾ ਕੁਛ ਮਨ ਚ ਆਉਂਦਾ ਆਪਾਂ ਕਰ ਛੱਡੀਦਾ ਵਾ, ਤੇ ਨੋ ਟੈਨਸ਼ਨ ਲੋਕਾਂ ਦੇ, ਟੈਨਸ਼ਨ ਮਿੱਤਰਾਂ ਨੂੰ ਹੈ ਨਹੀਂ।
ਹੁਣ ਮੂਹਰਲੇ ਕੈਮਰੇ ਦਾ ਘੁਮਾ, ਮੂਹਰਲੇ ਕੈਮਰੇ।
ਓਕੇ, ਆ ਭਾਂਜਾ ਆਪਣਾ ਜਸ਼ਨ ਭਾਂਜਾ। ਭਾਂਜੇ ਤੂੰ ਨਹੀਂ ਚੇਂਜ ਹੋਣਾ ਲੈ।
ਆਪਾਂ ਹੀ ਰਹਿਣਾ,
ਚਲੋ ਚਲੋ ਸਹੀ ਆ ਭਾਈ, ਚਾਹੀਦਾ ਵੀ ਆ, ਇਹ ਚੇਂਜ ਨਹੀਂ ਹੁੰਦਾ ਹੈਗਾ।
ਆਪਾਂ ਚੇਂਜ ਹੋਣਾ ਹੀ ਨਹੀਂ। ਹੋਰ ਹੋਰ
ਚਲੋ ਕੋਈ ਨੀ,
ਨਹੀਂ, ਤੂੰ ਵਾਲ ਕਾਹਤੋਂ ਕਟਾ ਦੇ ਹੈ?
ਆਪਣੇ ਦਿਮਾਗ ਚ ਆਈ ਮੇਰੇ ਗੱਲ, ਮੈਂ ਕਟਾ ਦੇ ਬਸ।
ਹਾਂ, ਇਹ ਮੈਂ ਬਚਪਨ ਚੇਤੇ ਕਰਨਾ
ਮੈਂ ਬਣ ਗਿਆ 2020 ਵਾਲਾ।
ਨਾ, 2017 ਵਾਲਾ
17 ਵਾਲਾ, 2000 ਨਹੀਂ, 17 ਚ ਤਾਂ ਹੈ ਨਹੀਂ ਸੀ ਕੁਛ ਮੇਰੇ।
ਮੈਨੂੰ ਪਤਾ।
ਮੈਂ 2020 ਵਾਲਾ ਬਣ ਗਿਆ ਮੈਂ ਜਦੋਂ ਲੋਕਡਾਊਨ ਲੱਗਾ ਸੀਗਾ, ਤੇ ਭਾਂਜਾ ਉਵੇਂ ਦਾ ਉਵੇਂ ਹੀ ਆ। ਚਲੋ ਮਿਲਦੇ ਆ ਫਿਰ।
ਹਾਂ।
ਉਹ ਵੀ ਮਿੱਤਰੋ,
ਅਸੀਂ ਖਾਣ ਲੱਗੇ ਹਾਂ ਕੁਲਫੀਆਂ।
ਜਸ਼ਨ ਭਾਂਜਾ ਆਪਾਂ ਨੂੰ ਅੱਜ ਕੁਲਫੀਆਂ ਖਵਾਉਣ ਲੱਗਿਆ ਆਪਣੇ ਮਾਸੜ ਨੂੰ।
ਆ ਲੈ ਕੇ ਤੂੰ ਚੱਕ।
ਲਓ ਜੀ, ਦੋ ਦੇ ਮੈਨੂੰ।
ਨਹੀਂ, ਮੈਂ ਇਕੱਲੇ ਦਾ ਦਊਂ ਯਾ।
ਉਹ ਜਾ ਯਾਰ, ਐਡਾ ਢਿੱਡ ਤੇਰਾ।
ਇੱਕ ਮੇਰੇ ਪਾਪਾ ਦੀ ਆ।
ਓਕੇ, ਉਹਨਾਂ ਜਦੋਂ ਤੇਰੇ ਪਾਪਾ ਨੇ ਉਹਨਾਂ ਨੂੰ ਖੁੱਲ ਜਾਣੀ।
ਹਾਏ, ਇੱਕ ਮੈਂ ਦੇਖੀਏ, ਦੇਖੀ, ਇੱਕ ਮੈਂ ਇਹ ਤੇ ਦੰਦੀ ਵੱਢੂ, ਇੱਕ ਮੈਂ ਇਹ ਤੇ ਦੰਦੀ ਵੱਢੂ।
ਹਾਂ ਹਾਂ,
ਨਹੀਂ ਜੀ, ਇੱਕ ਮੇਰੇ ਪਾਪਾ ਦੀ ਆ।
ਤੇ ਜਦੋਂ ਤੁਸੀਂ ਖਾ ਲਈ ਤੇ ਫਿਰ ਮੈਂ ਇੱਕ ਤੁਹਾਨੂੰ ਦਿਖਾ ਦਿਖਾ ਕੇ ਖਾਊਂਗਾ। ਬਾਈ ਆਇਆ ਨੀ ਫਿਰ?
ਜਸ਼ਨ ਭਾਂਜਾ ਆਪਾਂ ਨੂੰ ਕੁਲਫੀਆਂ ਖਵਾਉਣ ਲੱਗਿਆ। ਖਾ ਲਓ।
ਖਾ ਲਓ,
ਚਲੋ ਸ਼ੁਕਰ ਆ ਇਹਨੇ ਵੀ ਖਵਾਇਆ ਕੋ।
ਸਵਾਦ ਆ ਬਾਬੇ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਮਿੱਤਰੋ, ਜਸ਼ਨ ਭਾਂਜੇ ਨੇ ਆਪਣਾ ਇੱਕ ਕੁਲਫੀ ਹੋਰ ਦੇ ਦਿੱਤੀ ਆ।
ਆ ਫੜ ਮੈਂ
ਜਸ਼ਨ ਭਾਂਜੇ ਨੇ ਆਪਣਾ ਕੁਲਫੀ ਇੱਕ ਹੋਰ ਦਿੱਤੀ ਆ, ਤੇ ਆਪਾਂ ਛਕਦੇ ਹਾਂ ਕੁਲਫੀ, ਦੇਖਦੇ ਹਾਂ ਕੀ ਬਣਦਾ।
ਤੇਰੇ।
ਲਓ ਜੀ ਬਾਬਿਓ, ਜਸ਼ਨ ਭਾਂਜੇ ਨੇ ਹੁਣ ਕਰਾ ਲਿਆ ਨਿਊਡਲ। ਜਸ਼ਨ ਭਾਂਜਾ ਜਾਈ ਤੇ ਆਇਆ ਹੋਇਆ, ਕਹਿੰਦਾ ਦੱਸ ਤੂੰ ਖਾਣਾ ਕੀ ਆ? ਕਹਿੰਦਾ ਸੂਰਜ ਦੀ ਰੇਹੜੀ ਵਿਹਲੀ ਕਰਾ ਦਈਏ। ਮੈਂ ਕਿਹਾ ਰਹਿਣ ਦੇ ਯਾਰ, ਛੱਡ ਖੜਾ ਕਾਹਨੂੰ। ਚਲੋ ਕੋਈ ਨਹੀਂ ਯਾਰ, ਜਸ਼ਨ ਭਾਂਜਾ ਆਈ ਤੇ ਆਇਆ। ਕੋਚ ਸਾਹਿਬ ਜੀ, ਜੇ ਤੁਸੀਂ ਸੁਣ ਰਹੇ ਆ ਤਾਂ ਆ ਜਾਓ, ਇਹ ਆਫਰ ਹੀ ਆ 10 ਕੁ ਦਿਨਾਂ ਵਾਸਤੇ ਕੋਚ ਸਾਹਿਬ ਜੀ।
ਹਾਂ, ਬਸ ਬਸ, ਬਾਹਲੇ ਦਿਨਾਂ ਵਾਸਤੇ ਨਹੀਂ, ਥੋੜੇ ਦਿਨਾਂ ਵਾਸਤੇ।
ਤੇ ਜੇ ਤੁਸੀਂ ਆਓਗੇ ਤਾਂ ਤੁਹਾਨੂੰ ਚੀਜ਼ਾਂ ਮਿਲ ਜਾਣਗੀਆਂ, ਬਾਅਦ ਚੋਂ ਮਿਹਨਤਾਂ ਕੱਢਣ ਦਾ ਕੋਈ ਫਾਇਦਾ ਨਹੀਂਗਾ।
ਚਰਨਾ ਆ ਗਿਆ ਬਸ।
ਤੇ ਇਹ ਜਸ਼ਨ ਭਾਂਜ ਦਾ ਆੜੀ,
ਉਰੇ ਆ। ਓਏ ਮੁੜ ਜਾ, ਮੁੜ ਜਾ, ਚੱਲ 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 ਚੱਲ
ਇਹਦਾ ਆੜੀ ਜਸ਼ਨ ਭਾਂਜ ਦਾ ਆੜੀ ਆ। ਉਹ ਯਾਰ ਜਸ਼ਨ ਭਾਂਜ ਦਾ ਆੜੀ ਆ, ਆ ਜਸ਼ਨ ਭਾਂਜ ਆ ਤੇ ਆਹ ਆੜੀ ਜਸ਼ਨ ਭਾਂਜ ਦਾ ਨੇੜੇ ਕਰਕੇ ਦਿਖਾਉਂਦਾ।
ਚੱਲ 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 ਚੱਲ,
ਚਲੋ ਕੋਈ ਨਹੀਂ, ਛਕੋ ਆ ਜਾਓ।
ਮੁੜ ਜਾ, ਮੁੜ ਜਾ, ਚੱਲ।